ਹਾਂਜੀ, ਨਸ਼ਾ ਮੁਕਤ ਚੇਤਨਾ ਸੰਘ ਵੱਲੋਂ ਡਾਕਟਰ ਜਸਪਾਲ ਸਿੰਘ ਆਪ ਸਭ ਜੀ ਦੇ ਕਦਮਾਂ ਦੇ ਵਿੱਚ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਸੀਂ ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ ਇੱਕ ਮੁਹਿੰਮ ਚਲਾ ਰਹੇ ਹਾਂ, ਜਿਸ ਦੇ ਲਈ ਆਪ ਸਭ ਜੀ ਦਾ ਭਰਪੂਰ ਸਹਿਯੋਗ ਚਾਹੀਦਾ ਹੈ। ਸੋ ਇਸ ਨਜ਼ਮ ਨੂੰ, ਇਸ ਕਵਿਤਾ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਆਓ ਪੂਰਾ ਕਰੀਏ ਸੁਪਨਾ ਨਸ਼ਾ ਮੁਕਤ ਪੰਜਾਬ ਦਾ। ਬਾਬੇ ਨਾਨਕ ਦੀ ਮਿੱਟੀ ਚੋਂ, ਭਗਤ ਸਿੰਘ ਦੇ ਸੁਪਨਿਆਂ ਚੋਂ ਤੇ ਮਾਵਾਂ ਦੀਆਂ ਅੱਖਾਂ ਚੋਂ ਮੁੱਕ ਨਾ ਜਾਵੇ ਕਿਤੇ ਰੰਗ ਗੁਲਾਬ ਦਾ। ਆਓ ਪੂਰਾ ਕਰੀਏ ਸੁਪਨਾ ਨਸ਼ਾ ਮੁਕਤ ਪੰਜਾਬ ਦਾ। ਛਿੰਝਾਂ, ਸੱਥਾਂ ਤੇ ਸੰਗਰਾਂਦਾਂ ਨੂੰ ਭੁੱਲ ਨਾ ਜਾਇਓ, ਛੱਡ ਪੰਜਾਬੀਅਤ ਨੂੰ ਡਾਲਰਾਂ ਦੇ ਵਿੱਚ ਰੁੱਲ ਨਾ ਜਾਇਓ। ਗੁਆ ਨਾ ਬੈਠਿਓ ਉਪਦੇਸ਼ ਕਿਤੇ ਬਾਬੇ ਨਾਨਕ ਤੇ ਮਰਦਾਨੇ ਦੀ ਰਬਾਬ ਦਾ। ਆਓ ਪੂਰਾ ਕਰੀਏ ਸੁਪਨਾ ਨਸ਼ਾ ਮੁਕਤ ਪੰਜਾਬ ਦਾ। ਲਹਿਲਹਾਉਂਦੀਆਂ ਫਸਲਾਂ ਦੇ ਖੇਤ ਚਿੱਟੇ ਦੇ ਕਬਰਸਤਾਨ ਹੋ ਗਏ, ਨਲੂਏ ਸਰਾਭੇ ਦੇ ਵਾਰਿਸ ਅੱਜ ਸਰਿੰਜਾਂ ਜੋਗੇ ਰਹਿ ਗਏ। ਖੁਦ ਹੀ ਉਜਾੜੀ ਜਾਂਦੇ ਚਮਨ ਭਾਰਤ ਦੇ ਤਾਜ ਦਾ। ਆਓ ਪੂਰਾ ਕਰੀਏ ਸੁਪਨਾ ਨਸ਼ਾ ਮੁਕਤ ਪੰਜਾਬ ਦਾ। ਗਿੱਧੇ ਭੰਗੜੇ ਤੇ ਕਦੇ ਉੱਚੀਆਂ ਹੇਕਾਂ ਗੂੰਜਦੀਆਂ ਸੀ, ਚੜ੍ਹੀ ਕਾਲਖ ਨਸ਼ਿਆਂ ਦੀ ਤੇ ਅੱਜ ਵੈਣ ਗੂੰਜਦੇ ਨੇ। ਅਬਦਾਲੀ ਫਰੰਗੀਆਂ ਫੇਰ ਗੰਧਲਾ ਕੀਤਾ ਪਾਣੀ ਪੰਜ ਆਬ ਦਾ। ਆਓ ਪੂਰਾ ਕਰੀਏ ਸੁਪਨਾ ਨਸ਼ਾ ਮੁਕਤ ਪੰਜਾਬ ਦਾ। ਰੱਖੜੀਆਂ ਗਾਨੇ ਸਜਾਉਣ ਲਈ ਗੁੱਟ ਮੁੱਕਦੇ ਜਾਂਦੇ ਨੇ, ਭਾਈਚਾਰੇ, ਪਿਆਰ ਤੇ ਸਾਂਝ ਦੇ ਸੋਮੇ ਸੁੱਕਦੇ ਜਾਂਦੇ ਨੇ। ਆਉਣ ਵਾਲੀਆਂ ਨਸਲਾਂ ਨੂੰ ਕੀ ਦੇਈਏ ਤੋਹਫ਼ਾ ਜਿਉਣ ਯੋਗ ਸਮਾਜ ਦਾ। ਆਓ ਪੂਰਾ ਕਰੀਏ ਸੁਪਨਾ ਨਸ਼ਾ ਮੁਕਤ ਪੰਜਾਬ ਦਾ। ਆਓ ਫਿਰ ਤੋਂ ਸੰਘਰਸ਼ ਦੇ ਮੋਰਚੇ ਮੱਲੀਏ, ਸਾਨੂੰ ਉਜਾੜਨ ਵਾਲੀਆਂ ਚਾਲਾਂ ਠੱਲੀਏ। ਆਪਸੀ ਵੈਰ ਵਿਰੋਧ ਦੀ ਲਾਹ ਕੇ ਮਾਲਾ, ਫੇਰ ਲਈਏ ਸੁਪਨਾ ਸੂਹੇ ਪੰਜਾਬ ਵਾਲਾ। ਇਹੋ ਹੋਕਾ ਯਾਰੋ ਡਾਕਟਰ ਜਸਪਾਲ ਦਾ। ਆਓ ਪੂਰਾ ਕਰੀਏ ਸੁਪਨਾ ਨਸ਼ਾ ਮੁਕਤ ਪੰਜਾਬ ਦਾ। ਆਓ ਪੂਰਾ ਕਰੀਏ ਸੁਪਨਾ ਨਸ਼ਾ ਮੁਕਤ ਪੰਜਾਬ ਦਾ।